ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਨਸ਼ਾ ਦੂਰ ਕਰਨ ਲਈ ਨਾਰਕੋਟਿਕਸ ਸੈੱਲ ਖੋਲ੍ਹਿਆ ਗਿਆ ਹੈ। ਭਾਜਪਾ ਹਰੇਕ ਪਿੰਡ ਦੇ ਵਿੱਚ ਜਾ ਕੇ ਨਸ਼ਾ ਰੋਕੂ ਸਮਾਗਮ ਕਰੇਗੀ ਅਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਪ੍ਰੇਰਿਤ ਵੀ ਕਰੇਗੀ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਘਨੌਰ ਵਿੱਚ ਭਾਜਪਾ ਇੰਚਾਰਜ ਵਿਕਾਸ ਸ਼ਰਮਾ ਦੀ ਅਗਵਾਈ ਹੇਠ ਸਾਡਾ ਸੰਕਲਪ ਨਸ਼ਾ ਮੁਕਤ ਪੰਜਾਬ ਤਹਿਤ ਰੱਖੇ ਪ੍ਰੋਗਰਾਮ ਦੌਰਾਨ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕੀਤਾ। ਇਸ ਮੌਕੇ ਕੰਵਰ ਗਰੇਵਾਲ ਨੇ ਸੂਫੀ ਗਾਇਕੀ ਨਾਲ ਲੋਕਾਂ ਦਾ ਮਨੋਰੰਜਨ ਕੀਤਾ। ਉਹਨਾਂ ਕਿਹਾ ਕਿ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਬੇਕਾਬੂ ਹੋ ਚੁੱਕੀ ਹੈ। ਜੇਲ੍ਹਾਂ ਦੇ ਵਿੱਚੋਂ ਗੈਂਗਸਟਰ ਸਿੱਧੇ ਤੌਰ ਤੇ ਫਿਰੌਤੀਆਂ ਮੰਗ ਰਹੇ ਨੇ। ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਿੱਚ ਸੁਨੀਲ ਜਾਖੜ ਪੰਜਾਬ ਪ੍ਰਧਾਨ ਰਹੇ, ਉਦੋਂ ਵੀ ਨਸ਼ਾ ਖਤਮ ਕਰਨ ਦੀ ਗੱਲ ਤੇ ਕਿਹਾ ਕਿ ਇਸੇ ਕਰਕੇ ਹੀ ਪੰਜਾਬ ਦੇ ਲੋਕਾਂ ਨੇ ਸਰਕਾਰ ਨੂੰ ਰਿਜੈਕਟ ਕੀਤਾ ਸੀ। ਸੁਨੀਲ ਜਾਖੜ ਨੇ ਕਿਹਾ ਕਿ ਹਲਕਾ ਇੰਚਾਰਜ ਘਨੌਰ ਵਿਕਾਸ ਸ਼ਰਮਾ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਜਿੱਥੇ ਨਸ਼ਿਆਂ ਤੋਂ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ, ਉੱਥੇ ਹੀ ਬੇਟੀ ਪੜ੍ਹਾਓ ਬੇਟੀ ਬਚਾਓ ਦੀ ਵੀ ਸਿੱਖਿਆ ਦਿੱਤੀ ਜਾ ਰਹੀ ਹੈ। ਸੁਖਦੇਵ ਸਿੰਘ ਢੀਂਡਸਾ ਦੇ ਬਾਰੇ ਪੁੱਛੇ ਸਵਾਲ ਤੇ ਉਹਨਾਂ ਨੇ ਕਿਹਾ ਕਿ ਮੇਰੇ ਤੋਂ ਸਿਆਣੇ ਨੇ, ਉਹ ਤਾਂ ਹੀ ਆਪਣੇ ਆਪ ਜਵਾਬ ਦੇ ਰਹੇ ਨੇ। ਪੁੱਛੇ ਸਵਾਲ ਤੇ ਜਾਖੜ ਨੇ ਕਿਹਾ ਕਿ ਮਜੀਠੀਆ ਨੂੰ ਸਿੱਟ ਵੱਲੋਂ ਬੁਲਾਉਣਾ ਸਿੱਧੇ ਤੌਰ ਤੇ ਭਗਵੰਤ ਮਾਨ ਵੱਲੋਂ ਦਖਲ ਅੰਦਾਜ਼ੀ ਦਾ ਸਿੱਟਾ ਹੈ। ਉਹਨਾਂ ਕਿਹਾ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਇਸ ਤਰ੍ਹਾਂ ਦੇ ਮੁੱਦੇ ਨਹੀਂ ਉਠਾਉਣੇ ਚਾਹੀਦੇ। ਹੋਰ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਖਬਰ।
ਪੰਜਾਬ ਨੂੰ ਲੈ ਕੇ ਜਿਹੜਾ ਸਮਾਗਮ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ ਸਾਹਿਬ। ਪਹਿਲੇ ਵਾਲੀ ਸਰਕਾਰਾਂ ਨੇ ਉਸ ਵਾਅਦੇ ਤੇ ਪੂਰੇ ਨਹੀਂ ਉਤਰੇ, ਜਿਹਦੇ ਕਰਕੇ ਲੋਕਾਂ ਨੇ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਹੋਰਾਂ ਨੂੰ ਮੌਕਾ ਦਿੱਤਾ। ਹੁਣ ਭਗਵੰਤ ਮਾਨ ਜੀ ਜੇ ਆਹ ਕਹਿਣ ਵੀ ਆਓ ਅਰਦਾਸ ਕਰੀਏ, ਤਾਂ ਮੈਂ ਸਮਝਦਾ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹੈ। ਵਾਹਿਗੁਰੂ ਦੀ ਓਟ ਨਾਲ ਤਾਂ ਹਰੇਕ ਬੰਦਾ ਆਪਣਾ ਜੀਵਨ, ਆਪਣਾ ਦਿਨ ਉੱਥੋਂ ਸ਼ੁਰੂ ਕਰਦਾ ਹੈ। ਅਸੀਂ ਸਾਰੇ ਗੁਰੂ ਮਹਾਰਾਜ ਦੀ ਓਟ ਨਾਲ ਚੱਲਦੇ ਹਾਂ, ਪਰ ਸਰਕਾਰ ਦਾ ਕੰਮ ਜਿਹੜਾ ਹੈ, ਸਖਤੀ ਨਾਲ ਇਸ ਮੁੱਦੇ ਨੂੰ ਜੜੋਂ ਕੱਢਣ ਦਾ ਜਿਹੜਾ ਵਾਅਦਾ ਕੀਤਾ ਸੀਗਾ, ਉਸ ਤੋਂ ਭੱਜ ਰਹੇ ਹੈ। ਤੇ ਅੱਜ ਹਾਲ ਹੈ ਵੀ ਪਿੰਡਾਂ ਪਿੰਡਾਂ ਦੇ ਅੰਦਰ ਜਿਸ ਕਿਸਮ ਦਾ ਨਸ਼ਾ ਵੱਧ ਰਿਹਾ ਹੈ, ਉਹ ਬੇਕਾਬੂ ਹੈ। ਤੇ ਨਸ਼ੇ ਦਾ ਸਭ ਤੋਂ ਵੱਡਾ ਚਿੰਤਾ ਦਾ ਵਿਸ਼ਾ ਹੈ ਵੀ ਨਸ਼ੇ ਦਾ ਕੰਮ, ਫਿਰੌਤੀਆਂ ਦਾ ਕੰਮ, ਗੈਂਗਸ, ਆਹ ਸਾਰੇ ਦੇ ਸਾਰੇ ਜਿਹੜੇ ਵਪਾਰ, ਦਾਰੂ ਦਾ, ਨਕਲੀ ਦਾਰੂ ਦਾ ਕੰਮ ਜਿਹੜਾ ਹੈ, ਸਾਰਾ ਕੰਮ ਜੇਲ੍ਹਾਂ 'ਚੋਂ ਚੱਲ ਰਿਹਾ ਹੈ। ਜਿੰਨੇ ਵੀ ਗੈਂਗਸਟਰਸ ਹੈ, ਜਿੰਨੇ ਡਰੱਗ ਡੀਲਰ ਹੈ, ਜਿਹੜਾ ਸਭ ਤੋਂ ਸਿਕਿਉਰ ਪਲੇਸ ਹੈ ਜਿੱਥੋਂ ਜਾ ਕੇ ਆਪਰੇਟ ਕਰਦੇ ਹੈ, ਉਹ ਜੇਲ੍ਹਾਂ ਪੰਜਾਬ ਦੀਆਂ ਬਣੀਆਂ ਖੜੀਆਂ। ਉੱਥੋਂ ਵੀਡੀਓ ਕਾਨਫਰੰਸਿਸ ਹੋ ਰਹੀਆਂ, ਉੱਥੋਂ ਮਰਡਰ ਆਰਗੇਨਾਈਜ਼ ਕੀਤੇ ਜਾ ਰਹੇ ਹੈ। ਹਾਈ ਕੋਰਟ ਨੇ ਮੇਰੇ ਖਿਆਲ 3 ਦਫਾ ਨੋਟਿਸ ਦਿੱਤੇ ਪੰਜਾਬ ਸਰਕਾਰ ਨੂੰ। ਆਹ ਹਾਲ ਹੈ ਪੰਜਾਬ ਸਰਕਾਰ ਦਾ। ਮੈਂ ਸਮਝਦਾ ਭਗਵੰਤ ਮਾਨ ਜੀ ਆਪਣੇ ਚੀਫ ਮਿਨਿਸਟਰ ਦੇ ਰੋਲ ਦੇ ਅੰਦਰ ਪੂਰੀ ਤਰ੍ਹਾਂ ਫੇਲ ਹੋਏ ਹੈ। ਰੋਲ ਮੈਂ ਇਸ ਕਰਕੇ ਕਹਿ ਰਿਹਾ ਵੀ ਉਹਨਾਂ ਨੇ ਬੜੇ ਕਿਰਦਾਰ ਨਿਭਾਏ ਸਟੇਜ ਤੇ, ਪਰ ਜਦੋਂ ਲੋਕਾਂ ਦੇ ਸਟੇਜ ਤੇ ਆਏ ਹੈ, ਚੁਣੇ ਸਟੇਜ ਤੇ ਆਏ ਹੈ, ਇੱਥੇ ਪੂਰੀ ਤਰ੍ਹਾਂ ਫੇਲ ਹੋਏ ਹੈ।
ਕੇਂਦਰ ਸਰਕਾਰ ਕੀ ਉਪਰਾਲਾ ਕਰ ਰਹੀ ਹੈ ਕੋਈ ਪੰਜਾਬ ਦੇ ਵਿੱਚ ਜਦੋਂ ਆਪਣੇ ਵੱਲੋਂ ਕੀ ਨਸ਼ਿਆਂ ਨੂੰ ਲੈ ਕੇ, ਨਸ਼ਾ ਛਡਾਉਣ ਨੂੰ ਲੈ ਕੇ?
ਦੇਖੋ, ਸਰਕਾਰ ਆਪਣੇ ਤਰਫੋਂ ਹਰੇਕ ਕਿਸਮ ਦਾ ਸਹਿਯੋਗ, ਇੱਥੇ ਜਿਹੜੇ ਨਾਰਕੋਟਿਕਸ ਕੰਟਰੋਲ ਬਿਊਰੋ ਦੇ ਦਫ਼ਤਰ ਖੋਲ੍ਹਿਆ ਗਿਆ ਹੈ, ਇਸੇ ਕਰਕੇ ਖੋਲ੍ਹਿਆ ਗਿਆ ਹੈ। BSF ਨੇ ਵੀ ਜਿਹੜਾ ਲਿਸਟ ਦਿੱਤੀ ਹੈ ਸਾਹਿਬ, ਇਹਨਾਂ ਨੂੰ ਤੋਂ ਫੜ ਲਓ ਜਿਹੜੇ ਨੋਨ ਹੈਬਿਚੁਅਲ ਕ੍ਰਿਮੀਨਲਸ ਹੈਗੇ। ਸੋ ਹਾਈ ਕੋਰਟ ਨੂੰ ਹਦਾਇਤ ਕਰਨੀ ਪਈ ਹੈ, ਹਾਈ ਕੋਰਟ ਪੁੱਛ ਰਹੀ ਹੈ ਪੰਜਾਬ ਸਰਕਾਰ ਨੂੰ ਵੀ ਤੁਸੀਂ ਫੜਦੇ ਕਿਉਂ ਨਹੀਂ? ਫਿਰ ਉੱਥੇ ਕੇਂਦਰ ਸਰਕਾਰ ਕੀ ਕਰੂਗੀ ਸਾਹਿਬ? Law and order state subject ਹੈ। ਅੱਜ ਸਪੋਜ਼ ਕਰੋ ਅਮਿਤ ਸ਼ਾਹ ਜੀ ਕਹਿ ਦਿੰਦੇ ਆ ਵੀ ਮੈਂ ਭੇਜਦਾ, ਆਪਾਂ ਸਵੇਰੇ ਸਭ ਤੋਂ ਪਹਿਲਾਂ ਆਪਾਂ ਖੜੇ ਹੋਣ ਵਾਲਾ ਵੀ ਸਾਡੀ ਖੁਦ ਮੁਖਤਿਆਰੀ ਦੇ ਉੱਤੇ ਕੇਂਦਰ ਦਖਲ ਕਰ ਰਿਹਾ। ਕਨਸਟੀਟਿਊਸ਼ਨਲ ਫਰੇਮਵਰਕ ਦੇ ਅੰਦਰ ਲੋਕਾਂ ਨੇ 92 ਸੀਟਾਂ ਦਿੱਤੀਆਂ, 2/3 ਤੋਂ ਜ਼ਿਆਦਾ ਬਹੁਮਤ ਦਿੱਤਾ ਹੈ। ਕੀ ਕਮੀ ਕੀ ਹੈ ਭਗਵੰਤ ਮਾਨ ਜੀ, ਆਹ ਤਾਂ ਦੱਸਣ। ਕਾਬਲੀਅਤ ਹੈ ਨਹੀਂ ਜਾਂ ਕੇਜਰੀਵਾਲ ਸਾਹਿਬ ਕਰਨ ਨਹੀਂ ਦਿੰਦੇ ਜਾਂ ਤੁਹਾਡਾ ਆਪਣਾ ਕੋਈ ਇਹਦੇ ਵਿੱਚ ਹੋਰ ਇੰਟਰਸਟ ਹੈ, ਦੱਸਣ।
ਜਾਖੜ ਸਾਹਿਬ, 5 ਸਾਲ ਤੁਹਾਡੀ ਸਰਕਾਰ ਰਹੀ ਹੈ, ਕਾਂਗਰਸ ਸਰਕਾਰ 'ਚ ਰਹੇ ਹੋ। ਕੈਪਟਨ ਸਾਹਿਬ ਨੇ ਵੀ ਨਸ਼ਾ ਤੋੜਨ ਦੀ ਲੱਤ ਤੋੜਨ ਦੀ ਜਿਹੜੀ ਗੱਲ ਕੀਤੀ ਸੀ, ਉਦੋਂ ਕਿਉਂ ਨਹੀਂ ਖਤਮ ਹੋਇਆ?
ਦੇਖੋ, ਮੈਂ ਆਹੀ ਕਹਿਣਾ ਚਾਹਨਾ ਵੀ ਲੋਕਾਂ ਨੇ ਜੇ ਰਿਜੈਕਟ ਕੀਤਾ, ਚਾਹੇ ਕਾਂਗਰਸ ਸੀ ਜਿਸ 'ਚ ਮੈਂ 50 ਸਾਲ ਰਿਹਾ, ਚਾਹੇ ਅਕਾਲੀ ਸੀਗੇ, ਇਸੇ ਕਰਕੇ ਰਿਜੈਕਟ ਕੀਤਾ ਸਭ। ਇਹ ਸਾਰੀਆਂ ਗੱਲਾਂ ਦਾ ਨਤੀਜਾ ਹੈ ਵੀ ਇਹਨਾਂ ਨੂੰ ਲੈ ਕੇ ਆਏ ਸੀ, ਫਿਰ ਇਹਨਾਂ ਨਾਲ ਤਾਂ ਉਹ ਹੀ ਚੰਗੇ ਸੀਗੇ। ਉੱਥੇ ਮੰਤਰੀ ਇਹਨਾਂ ਕੰਮਾਂ 'ਚ ਨਹੀਂ ਫੜੇ ਗਏ ਜਿਨ੍ਹਾਂ ਦੇ ਮੰਤਰੀ ਰੋਜ਼ ਪਕੜੇ ਜਾਂਦੇ। ਸੋ ਇਸ ਕਰਕੇ ਜਿਵੇਂ ਕਹਾਵਤ ਹੈ ਨਾ, ਕਹਿੰਦਾ ਆਗੇ ਸੇ ਪੀਛਾ ਬਲਾਰ ਨਾਮ ਬਲਾ ਲਟੂਰੀ, ਲੋਕ ਉਹਨਾਂ ਨੂੰ ਚੰਗੇ ਕਹਿਣ ਲੱਗੇ, ਜਿਹੜੇ ਪੈਚ ਵਰਕ ਵਾਲੇ ਉਹਨਾਂ ਨੂੰ ਕਹਿੰਦੇ ਇਹਨਾਂ ਤੋਂ ਪੈਚ ਵਰਕ ਹੀ ਠੀਕ ਸੀਗਾ।
ਪੰਜਾਬ 'ਚ ਗੈਂਗਵਾਰ,
ਜਾਖੜ ਸਾਹਿਬ, ਅੱਜ ਵਿਕਾਸ ਸ਼ਰਮਾ ਜੀ ਦੇ ਪ੍ਰੋਗਰਾਮ ਤੇ ਆਏ ਹੋ, ਕੀ ਕਹਿਣਾ ਚਾਹੋਗੇ ਅੱਜ?
ਦੇਖੋ, ਵਿਕਾਸ ਸ਼ਰਮਾ ਜੀ ਨੇ ਬਹੁਤ ਹੀ ਬੜੀਆ ਇੱਕ ਆ ਜਿਹੜਾ ਸੰਕਲਪ ਲਿਆ ਹੈ ਨਸ਼ਾ ਮੁਕਤੀ ਦਾ, ਆਪਣੇ ਤੌਰ ਤੇ ਖੜਾ ਹੋਣਾ ਪਊਗਾ ਸਭ। ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜੇ ਤਾਂ ਇਹਦਾ ਮਤਲਬ ਆ ਨਹੀਂ ਵੀ ਲੋਕ ਘਰਾਂ 'ਚ ਬਹਿ ਜਾਣਗੇ। ਮੈਨੂੰ ਇਸ ਗੱਲ ਦਾ ਦੁੱਖ ਹੈ ਵੀ ਪਿੰਡੋਂ ਪਿੰਡੀ ਸਾਡੀਆਂ ਮਾਤਾਵਾਂ ਭੈਣਾਂ ਰਾਤ ਨੂੰ ਠੀਕਰੀ ਪਹਿਰਾ ਦਿੰਦੀਆਂ, ਚੰਗੀ ਲੱਗਦੀ ਹੈ ਸਾਡੀ ਮਾਤਾਵਾਂ ਭੈਣਾਂ ਸਭ।
ਬਿਕਰਮ ਮਜੀਠੀਆ ਵੱਲੋਂ ਜਿਹੜਾ ਕਿ
ਆਹ ਜੋ ਕੁਝ ਹੋ ਰਿਹਾ ਹੈ ਇਹ ਸਰਕਾਰ ਦੀ ਨਲਾਇਕੀ ਦੇ ਵਜ੍ਹਾ ਨਾਲ ਹੋ ਰਿਹਾ ਵੀ ਸਿਵਲ ਸੁਸਾਇਟੀ ਨੂੰ ਅੱਗੇ ਆਉਣਾ ਪਿਆ। ਬਹੁਤ ਹੀ ਅੱਛਾ ਹੁੰਗਾਰਾ ਵਿਕਾਸ ਸ਼ਰਮਾ ਜੀ ਨੇ ਜਿਹੜਾ ਕੰਮ ਕੀਤਾ, ਇਹਨਾਂ ਨੂੰ ਮੈਂ ਵਧਾਈ ਵੀ ਦੇਣਾ। ਤੇ ਨਾਲ ਇਕੱਲਾ ਨਸ਼ਾ ਮੁਕਤ ਨਹੀਂ, ਇਹਨਾਂ ਨੇ ਨਾਲ ਜਿਹੜਾ ਬੇਟੀ ਪੜਾਓ ਬੇਟੀ ਬਚਾਓ ਵਾਲਾ ਜਿਹੜਾ ਅਭਿਆਨ ਚਲਾਇਆ, ਉਹਦਾ ਵੀ ਇਲਾਕੇ ਦੇ ਅੰਦਰ ਬਹੁਤ ਵੱਡਾ ਹੁੰਗਾਰਾ ਮਿਲਿਆ। ਮੈਂ ਸਮਝਦਾ ਇਸ ਕਿਸਮ ਦੇ ਨੌਜਵਾਨਾਂ ਨੂੰ ਲੋਕਾਂ ਨੂੰ ਮੌਕਾ ਦੇਣਾ ਚਾਹੀਦਾ ਹੈ
ਜਾਖੜ ਸਾਹਿਬ,
ਡਾਕਟਰ ਸਾਹਿਬ, ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਜਿਹੜਾ ਇਹ ਬਿਆਨ, ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਸੁਖਬੀਰ ਬਾਦਲ ਦੇ ਵੱਲੋਂ ਜੋ ਮਾਫੀ ਮੰਗੀ ਗਈ ਉਸ ਤੇ।
ਜੀ। ਉਹ ਉਹਨਾਂ ਦਾ ਖੁਦ ਮੁਖਤਿਆਰ ਹੈ ਸਭ। ਢੀਂਡਸਾ ਸਾਹਿਬ ਮੇਰੇ ਤੋਂ ਸੀਨੀਅਰ, ਮੈਂ ਉਹਨਾਂ ਨੂੰ ਕੀ ਕਹਾਂ, ਆਪਣਾ ਸੋਚ ਸਮਝ ਕੇ ਜੋ ਕੁਝ ਫੈਸਲਾ ਲੈਣਗੇ ਜੀ।
ਜਾਖੜ ਸਾਹਿਬ, ਬਿਕਰਮ ਮਜੀਠੀਆ ਨੇ ਬਿਆਨ ਦਿੱਤਾ ਸੀਗਾ ਉਹ ਭਗਵੰਤ ਮਾਨ ਜੀ ਦੀ ਬੇਟੀ ਦੇ ਹੱਕ ਵਿੱਚ, ਉਸ ਤੋਂ ਬਾਅਦ ਜਿਹੜਾ ਕਿ ਸਿੱਟ ਨੇ ਦੁਬਾਰਾ ਬੁਲਾ ਲਿਆ ਗਿਆ, ਇਸ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਪੰਜਾਬ ਦੀ ਰਵਾਇਤ ਹੈ ਸਾਹਿਬ, ਮੈਂ ਇਹ ਕਹਿੰਦਾ ਭਗਵੰਤ ਮਾਨ ਜੀ ਭੁੱਲ ਗਏ ਜਾਂ ਦੂਜੇ ਕਈ ਲੀਡਰ ਭੁੱਲ ਜਾਂਦੇ ਆ, ਧੀਆਂ ਸਾਰਿਆਂ ਦੀ ਸਾਂਝੀ ਹੁੰਦੀ ਹੈ, ਮਾਵਾਂ ਧੀਆਂ ਪੰਜਾਬ ਸਾਰਿਆਂ ਦੀ ਸਾਂਝੀਆਂ, ਉਹਨਾਂ ਨੂੰ ਇਸ ਕੰਮ 'ਚ ਨਾ ਲਬੇੜਿਆ ਜਾਵੇ, ਮੈਂ ਤਾਂ ਹਰੇਕ ਨੂੰ ਬੇਨਤੀ ਕਰਦਾ। ਪਰ ਜੇ ਇਸ ਭਾਵਨਾ ਨਾਲ ਸਿੱਟ ਦੇ ਅੰਦਰ ਬੁਲਾਇਆ ਗਿਆ ਮਜੀਠੀਆ ਜੀ ਨੂੰ, ਕਿਉਂਕਿ ਟਾਈਮਿੰਗ ਜਿਹੜੀ ਹੈ ਇਸ ਕੰਨੀ ਇਸ਼ਾਰਾ ਕਰਦੀ ਹੈ ਵੀ ਆਹ ਜਿਹੜਾ ਕੰਮ ਹੁਣ ਇਸ ਕਰਕੇ ਕੀਤਾ ਤੇ ਮੈਂ ਸਮਝਦਾ ਬੜਾ ਮੰਦਭਾਗਾ ਹੈ। ਸਰਕਾਰ ਦੀ ਜਿਹੜੀ ਤਾਕਤ ਹੈ ਲੋਕਾਂ ਦੀ ਭਲਾਈ ਵਾਸਤੇ ਹੁੰਦੀ ਹੈ, ਨਿੱਜੀ ਖੁੰਦਕਾਂ ਕੱਢਣ ਵਾਸਤੇ ਨਹੀਂ ਹੁੰਦੀ। ਸਾਰਾ ਪੰਜਾਬ ਚਾਹੁੰਦਾ ਹੈ ਵੀ ਡਰੱਗ ਦਾ ਮਸਲਾ ਜਿਹੜਾ ਹੈ ਇਹਦੇ ਸਿਰੇ ਤੇ ਪਹੁੰਚਿਆ ਜਾਵੇ, ਪਰ ਇਸ ਟਾਈਮਿੰਗ ਕਰਕੇ ਵੀ ਹੁਣ ਇੱਕ ਪਾਸੇ ਆ ਰੌਲਾ ਪਿਆ, ਆਪਸ 'ਚ ਤੂੰ ਤਕਰਾਰ ਹੋਈ ਤੇ ਨਾਲ ਦੇ ਨਾਲ ਸਮਨ ਆ ਗਏ, ਇਹਦੇ ਕਰਕੇ ਆ ਸਫਾਈ ਵੀ ਸਰਕਾਰ ਨੂੰ ਦੇਣੀ ਪਊ ਵੀ ਆ ਕੀ ਕਾਰਨ ਬਣੇ, ਇਸ ਕੀ ਅਸਲੀਅਤ ਕੀ ਹੈ।
ਇੱਕ ਲਾਸਟ ਸਵਾਲ, ਲਾਸਟ ਸਵਾਲ ਹੈ ਵਿਕਾਸ ਸ਼ਰਮਾ ਜੀ।
ਵਿਕਾਸ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਅੱਜ
ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਦੇ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਜੋ ਸਾਡੇ ਛੋਟੇ ਜਿਹੇ ਸੱਦੇ ਤੇ ਅੱਜ ਘਨੌਰ ਪਹੁੰਚੇ ਨੇ। ਅੱਜ ਅਸੀਂ ਹਲਕਾ ਘਨੌਰ ਤੋਂ ਇੱਕ ਮੁਹਿੰਮ ਦਾ ਆਗਾਜ਼ ਕੀਤਾ ਹੈ। ਸਾਡਾ ਸੰਕਲਪ ਨਸ਼ਾ ਮੁਕਤ ਪੰਜਾਬ, ਨਸ਼ਿਆਂ ਨੂੰ ਭਜਾਵਾਂਗੇ, ਨੌਜਵਾਨਾਂ ਨੂੰ ਬਚਾਵਾਂਗੇ, ਜਿਸ ਦੇ ਵਿੱਚ ਸਾਡੇ ਪਾਰਟੀ ਦੇ ਪ੍ਰਧਾਨ ਸ਼੍ਰੀਮਾਨ ਸੁਨੀਲ ਜਾਖੜ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਸੀ। ਉਹਨਾਂ ਦੇ ਨਾਲ ਬੀਬਾ ਜੈਇੰਦਰ ਕੌਰ ਜੀ ਤੇ ਸਾਡੇ ਬਹੁਤ ਹੀ ਸੀਨੀਅਰ ਨੇਤਾ ਸ਼੍ਰੀ ਗੇਜਾ ਰਾਮ ਵਾਲਮੀਕੀ ਜੀ, ਸਰਦਾਰ ਪਰਮਿੰਦਰ ਸਿੰਘ ਬਰਾੜ ਜੀ। ਤੇ ਅੱਜ ਤੁਸੀਂ ਦੇਖਿਆ ਕਿ ਹਲਕੇ ਦੇ ਨੌਜਵਾਨਾਂ 'ਚ ਕਿੰਨਾ ਉਤਸ਼ਾਹ ਹੈ ਤੇ ਨੌਜਵਾਨਾਂ ਨੇ ਵਿਸ਼ਵਾਸ ਵੀ ਦਵਾਇਆ ਕਿ ਅਸੀਂ ਇਕੱਲੇ ਇਕੱਲੇ ਪਿੰਡ ਜਾ ਕੇ ਇੱਕ ਅਭਿਆਨ ਚਲਾਵਾਂਗੇ ਨਸ਼ਿਆਂ ਦੇ ਖਿਲਾਫ। ਜੋ ਭਗਵੰਤ ਮਾਨ ਸਰਕਾਰ ਨੇ ਇੱਕ ਬੜੇ ਲਾਰੇ ਲਾਏ ਸੀ ਪੰਜਾਬ ਦੇ ਲੋਕਾਂ ਨੂੰ ਕਿ ਅਸੀਂ ਨਸ਼ਾ ਭਜਾਵਾਂਗੇ, ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ, ਬੜੇ ਉਹਨਾਂ ਨੇ ਝੂਠੇ ਵਾਅਦੇ ਕਰਕੇ ਸਰਕਾਰ ਸੱਤਾ 'ਚ ਆਈ ਸੀ, ਪਰ ਉੱਦਾਂ ਦਾ ਕੁਝ ਵੀ ਨਹੀਂ ਹੋਇਆ। ਇਸ ਕਰਕੇ ਅਸੀਂ ਹੁਣ ਆਪਣੀ ਟੀਮ ਨੂੰ ਨਾਲ ਲੈ ਕੇ ਇਕੱਲੇ ਇਕੱਲੇ ਪਿੰਡ ਜਾਵਾਂਗੇ ਤੇ ਹਲਕਾ ਘਨੌਰ ਨੂੰ ਨਸ਼ਾ ਮੁਕਤ ਬਣਾਵਾਂਗੇ।
ਸਰ, ਜਿੱਦਾਂ ਕਿ ਨਸ਼ਾ ਛਡਾਉਣ ਲੈ ਕੇ ਤੁਸੀਂ ਇੱਦਾਂ ਦੇ ਉਪਰਾਲੇ ਕਰ ਰਹੇ ਹੋ, ਕਈ ਨਸ਼ਾ ਛੱਡਣਾ ਚਾਹੁੰਦੇ ਨੇ ਨੌਜਵਾਨ, ਉਹਨਾਂ ਨੂੰ ਕੋਈ ਸਹੂਲਤਾਂ ਨਹੀਂ ਮਿਲਦੀਆਂ,
ਉਹਨਾਂ ਦੀ ਵੀ ਅਸੀਂ ਹੈਲਪ ਕਰਾਂਗੇ। ਕਿਸੇ ਨੂੰ ਮੈਡੀਸਨ ਚਾਹੀਦੀ ਹੈ ਜਾਂ ਕਿਸੇ ਨੂੰ ਕਿਸੇ ਆਪਾਂ ਕਹਿ ਸਕਦੇ ਹਾਂ ਕਿ ਟਰੀਟਮੈਂਟ ਦੀ ਕੋਈ ਜ਼ਰੂਰਤ ਹੈ, ਸਾਡੀ ਟੀਮ ਉਹਨਾਂ ਦੇ ਨਾਲ ਹੈ।
ਕਿਸ ਤਰ੍ਹਾਂ ਸੰਪਰਕ ਕਰ ਸਕਦੇ ਤੁਹਾਡੇ ਨਾਲ?
ਸਾਡਾ ਨੰਬਰ ਸਾਰੇ ਕਿਤੇ ਸੋਸ਼ਲ ਮੀਡੀਆ ਤੇ ਵੀ ਹੈਗੇ ਨੇ ਜੀ ਤੇ ਫਲੈਕਸਾਂ ਤੇ ਵੀ। ਇੱਥੇ ਵੀ ਅੱਜ ਅਸੀਂ ਸਾਰਿਆਂ ਨੂੰ ਦੱਸਿਆ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਹੈ ਤਾਂ ਸਾਡੀ ਟੀਮ ਉਹਨਾਂ ਦੇ ਨਾਲ ਹੈ।
ਕਿਹੜੇ ਕਿਹੜੇ ਅੱਜ ਵਿਸ਼ੇਸ਼ ਤੌਰ ਤੇ ਮਹਿਮਾਨ ਪਹੁੰਚੇ ਸਨ?
ਸ਼੍ਰੀ ਸੁਨੀਲ ਜਾਖੜ ਜੀ ਜੋ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ ਨੇ, ਬੀਬਾ ਜੈਇੰਦਰ ਕੌਰ ਜੀ, ਸ਼੍ਰੀ ਗੇਜਾ ਰਾਮ ਵਾਲਮੀਕੀ ਜੀ, ਸਰਦਾਰ ਪਰਮਿੰਦਰ ਸਿੰਘ ਬਰਾੜ ਜੀ ਤੇ ਹਲਕਾ ਘਨੌਰ ਦੀ ਸਾਡੀ ਸਾਰੀ ਟੀਮ, ਸਾਰੇ ਹੀ ਮੰਡਲ ਪ੍ਰਧਾਨ ਸਾਹਿਬਾਨ ਤੇ ਸਾਰੇ ਹੀ ਸਾਥੀ ਸਾਡੇ ਸਾਰੇ ਪਹੁੰਚੇ ਸੀ। ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ, ਬਹੁਤ ਬਹੁਤ ਧੰਨਵਾਦ।
ਕਿਹਾ ਜਾ ਰਿਹਾ ਹਲਕਾ ਘਨੌਰ ਦੇ ਵਿਧਾਇਕ ਨੇ, ਉਹ ਕਬੱਡੀ ਪਲੇਅਰ ਨੇ ਰਹੇ ਨੇ ਇੱਥੇ, ਔਰ ਉਹਨਾਂ ਵੱਲੋਂ ਜਿਹੜੇ ਨੌਜਵਾਨਾਂ ਨੂੰ ਕਾਫੀ ਜਿਹੜਾ ਪ੍ਰੇਰਿਤ ਕੀਤਾ ਜਾ ਰਿਹਾ ਹੈ, ਤੁਸੀਂ ਇਸ ਗੱਲ ਨੂੰ ਕਿੰਨੇ ਕੁ ਸਮਝਦੇ ਹੋ?
ਦੇਖੋ, ਮੈਨੂੰ ਦਿਖਿਆ ਤਾਂ ਹੈ ਨਹੀਂ ਜੀ, ਜੇ ਤੁਹਾਨੂੰ ਦਿਖਿਆ ਕਿਤੇ ਕੋਈ ਫੋਟੋ ਹੀ ਦਿਖਾ ਦਿਓ ਜੋ ਨੌਜਵਾਨਾਂ ਲਈ ਉਹਨਾਂ ਨੇ ਕੁਝ ਕੀਤਾ। ਉਹਨਾਂ ਦਾ ਧਿਆਨ, ਮੈਂ ਇਹ ਗੱਲ ਕਹਿਣ 'ਚ ਬਿਲਕੁਲ ਵੀ ਗੁਰੇਜ਼ ਨਹੀਂ ਕਰੂੰਗਾ, ਉਹਨਾਂ ਦਾ ਧਿਆਨ ਜੋ ਹਲਕੇ ਦੇ, ਦੇਖੋ ਹੁਣ ਕੱਲ੍ਹ ਹੀ ਪਿੰਡ ਊਂਟਸਰ 'ਚ ਬੜੀ ਨਜਾਇਜ਼ ਮਾਈਨਿੰਗ ਹੋਈ ਹੈ ਬਹੁਤ ਜ਼ਿਆਦਾ, ਉਹਦੀ ਇੱਕ ਅੱਜ ਅਜੀਤ ਪੰਜਾਬੀ 'ਚ ਨਿਊਜ਼ਪੇਪਰ 'ਚ ਖਬਰ ਵੀ ਲੱਗੀ ਹੈ। ਜਿਹੜੇ ਹਲਕੇ 'ਚ ਨਜਾਇਜ਼ ਕੰਮ ਹੁੰਦੇ ਨੇ, ਹੁਣ ਮਾਈਨਿੰਗ ਦੀ ਪਰਮਿਸ਼ਨ ਤੁਹਾਡੇ ਕੋਲ 2 ਫੁੱਟ ਦੀ ਹੈ ਤੇ ਉੱਥੇ 18-18 ਫੁੱਟ ਦੇ 20-20 ਫੁੱਟ ਦੇ ਖੱਡੇ ਪਾਤੇ, ਕਿਆ ਉਹ ਹਲਕੇ ਦੇ ਐਮਐਲਏ ਤੋਂ ਬਿਨਾਂ ਇਹ ਕੰਮ ਨਜਾਇਜ਼ ਹੋ ਸਕਦੇ ਨੇ? ਪਹਿਲਾਂ ਤਾਂ ਇਹ ਦੱਸੋ, ਤੁਹਾਨੂੰ ਹੀ ਪੁੱਛਣਾ ਚਾਹੁੰਦਾ ਮੈਂ। ਇਸ ਕਰਕੇ ਮੇਰੀ ਤੁਹਾਨੂੰ ਵੀ ਬੇਨਤੀ ਹੈ ਪ੍ਰੈਸ ਵਾਲੇ ਵੀਰਾਂ ਨੂੰ, ਜੇ ਤੁਹਾਨੂੰ ਵੀ ਪਤਾ ਲੱਗਦਾ ਕਿਤੇ ਕੋਈ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਕਈ ਵਾਰੀ ਤੁਹਾਨੂੰ ਹੀ ਪਤਾ ਲੱਗਦਾ, ਤਾਂ ਮੇਰੀ ਬੇਨਤੀ ਹੈ ਉਹ ਖਬਰ ਨੂੰ ਜ਼ਰੂਰ ਚਲਾਇਆ ਕਰੋ। ਬਹੁਤ ਬਹੁਤ ਧੰਨਵਾਦ ਜੀ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।